ਗੁਰੂ ਹਰਸਹਾਏ ਦੇ ਵਿੱਚ ਅੱਜ ਸਵੇਰ ਇੱਕ ਅਜਿਹੀ ਘਟਨਾ ਵਾਪਰੀ ਹੈ ਜਿਸ ਦੇ ਨਾਲ ਸ਼ਹਿਰ ਕੀ ਪੂਰੇ ਇਲਾਕੇ ਦੇ ਲੋਕਾਂ ਦੀਆਂ ਅੱਖਾਂ ਜਿਹੜੀਆਂ ਨਮ ਹੋ ਗਈਆਂ। ਇੱਕ ਛੋਟਾ ਬੱਚਾ ਰਿਆਨ, ਜਿਸ ਦੀ ਛੱਤ ਤੋਂ ਡਿੱਗਣ ਦੇ ਕਾਰਨ ਮੌਤ ਹੋ ਗਈ। ਅਜਿਹੀ ਦੁੱਖ ਭਰੀ ਖਬਰ ਜਦ ਅਸੀਂ GURUHARSAHAI LIVE page ਤੇ ਨਸ਼ਰ ਕਰਨ ਲੱਗੇ ਸੀ, ਗੁਰੂ ਸਾਹਿਬ ਵੈਬ ਤੇ ਨਸ਼ਰ ਕਰਨ ਲੱਗੇ ਸੀ, ਸਾਡੀਆਂ ਅੱਖਾਂ ਵੀ ਇੱਕ ਵਾਰ ਨਮ ਹੋ ਗਈਆਂ। ਭਾਵੁਕ ਕਰਨ ਵਾਲੀ ਖਬਰ ਸੀ ਕਿਉਂਕਿ ਬੱਚੇ ਦੀ ਹਾਲੇ ਉਮਰ ਵੀ ਮਸਾਂ ਦੋ ਤੋਂ ਢਾਈ ਸਾਲ ਦੇ ਕਰੀਬ ਦੱਸੀ ਜਾ ਰਹੀ। ਹੁਣੇ ਹੀ ਬੱਚੇ ਦੀ ਜਿਹੜੀ ਹੈ ਅੰਤਮ ਵਿਦਾਈ ਹੋ ਕੇ ਹਟੀ ਹੈ। ਸ਼ਮਸ਼ਾਨ ਘਾਟ ਗੁਰੂ ਹਰਸਹਾਏ ਦੇ ਵਿੱਚ ਮੌਜੂਦ ਹੈਗੇ ਹਨ ਤੇ ਪਿਛਲੇ ਇੱਕ ਮਹੀਨੇ ਤੋਂ ਜੇਕਰ ਗੁਰੂ ਹਰਸਹਾਏ ਦੇ ਵਿੱਚ ਗੱਲ ਕਰਦੇ ਹਾਂ ਤਾਂ ਲਗਾਤਾਰ ਮੌਤਾਂ ਦਾ ਸਿਲਸਿਲਾ ਜਿਹੜਾ ਉਹ ਵੱਧ ਰਿਹਾ। ਕਈ ਨੌਜਵਾਨ ਜਿਹੜੇ ਆ ਉਹਨਾਂ ਦੀ ਮੌਤ ਹੋ ਚੁੱਕੀ ਤੇ ਹਰ ਰੋਜ਼ ਜਦ ਇਹ ਗੱਲ ਜੇ ਖਬਰ ਸਾਡੇ ਤੱਕ ਪਹੁੰਚਦੀ ਹੈ, ਉਸ ਫੋਟੋ ਨੂੰ, ਉਸ ਪੋਸਟ ਨੂੰ ਪੇਜ ਤੇ ਸ਼ੇਅਰ ਕਰਨ ਲੱਗਿਆ ਸਾਡੇ ਮਨ ਦੇ ਵਿੱਚ ਵੀ ਕਿਤੇ ਨਾ ਕਿਤੇ ਗੱਲ ਆਉਂਦੀ ਹੈ ਵੀ ਇੰਨੀਆਂ ਮੌਤਾਂ ਥੋੜ੍ਹੇ ਸਮੇਂ ਦੇ ਵਿੱਚ ਗੁਰੂ ਹਰਸਹਾਏ ਦੇ ਵਿੱਚ ਕਿਉਂ ਹੋ ਰਹੀਆਂ ਨੇ, ਆਖਰਕਾਰ ਕਾਰਨ ਕੀ ਹੈਗਾ। ਸ਼ਹਿਰ ਦੇ ਪਤਵੰਤੇ ਵੀ ਨੇ, ਪੰਡਤ ਜੀ ਵੀ ਇੱਥੇ ਮੌਜੂਦ ਹੈਗੇ ਆ। ਪਹਿਲਾਂ ਰਾਜਾ ਜੀ ਨਾਲ ਗੱਲ ਕਰਨਾ। ਰਾਜਾ ਜੀ, ਅੱਜ ਦੀ ਜਿਹੜੀ ਘਟਨਾ ਹੈਗੀ ਹੈ, ਪੂਰਾ ਇਲਾਕਾ ਜਿਹੜਾ ਹੈਗਾ ਅੱਖਾਂ ਨਮ ਹੋ ਗਈਆਂ, ਇੰਨੇ ਲੋਕ, ਮੈਂ ਹਰੇਕ ਸੰਸਕਾਰ ਤੇ ਕੋਸ਼ਿਸ਼ ਹੁੰਦੀ ਹੈ ਪਹੁੰਚੀਏ, ਪਰ ਅੱਜ ਜਦੋਂ ਦੇਖਿਆ ਸਾਰੇ ਸ਼ਹਿਰ ਦੇ ਲੋਕ ਸਨ, ਪਿੰਡਾਂ ਤੋਂ ਵੀ ਲੋਕ ਆਏ ਹੋਏ ਸੀ।
ਥਿੰਦ ਸਾਹਿਬ, ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਜੈ ਸ਼ਿਵ ਸ਼ੰਕਰ ਭਗਵਾਨ ਕੀ ਜੈ ਹੋ। ਆਪਾਂ ਅੱਜ ਇਸ ਦੁਨੀਆ ਦੀ ਸਭ ਤੋਂ ਜੇ ਕੋਈ ਪਵਿੱਤਰ ਚੀਜ਼ ਹੈ ਤਾਂ ਮੈਂ ਗਿਣਨਾ ਵੀ ਉਹ ਸ਼ਮਸ਼ਾਨ ਘਾਟ ਹੈ, ਕਿਉਂਕਿ ਇੱਥੇ ਰਾਜਾ ਵੀ ਆਉਂਦਾ, ਇੱਥੇ ਰੰਕ ਵੀ ਆਉਂਦਾ, ਇੱਥੇ ਸ਼ਾਹੂਕਾਰ ਵੀ ਆਉਂਦਾ, ਗਰੀਬ ਵੀ ਆਉਂਦਾ, ਤੇ ਸਾਰਿਆਂ ਵਾਸਤੇ ਇੱਕੋ ਹੀ ਜਿਹੜਾ ਸਥਾਨ ਉਹ ਤਿੰਨ ਬਾਏ ਛੇ ਦਾ ਬਣਿਆ ਹੋਇਆ ਜਿੱਥੇ ਉਹਨਾਂ ਦਾ ਸੰਸਕਾਰ ਹੁੰਦਾ। ਦੁੱਖ ਦੀ ਗੱਲ ਇਹ ਹੈ ਥਿੰਦ ਸਾਹਿਬ, ਪਿਛਲੇ ਇੱਕ ਮਹੀਨੇ ਤੋਂ ਜਾਂ ਡੇਢ ਮਹੀਨੇ ਤੋਂ ਜੋ ਮੈਂ ਦੇਖ ਰਿਹਾ ਔਰ ਮਹਿਸੂਸ ਕਰ ਰਿਹਾ, ਦੇਖੋ ਅੱਜ ਤੁਸੀਂ ਅਚਾਨਕ ਆਪਾਂ ਇੱਥੇ ਬੈਠੇ ਸੀ, ਤੁਸੀਂ ਗੱਲ ਕੀਤੀ ਵੀ ਰਾਜਾ ਜੀ ਇਹ ਗੁਰੂ ਸਾਹਿਬ ਦਾ ਕੀ ਹਾਲਾਤ ਹੋ ਗਏ ਨੇ। ਮਨ ਨੂੰ ਇੱਕ ਦੁੱਖ ਆਉਂਦਾ ਕਿਉਂਕਿ ਜਿੱਥੇ ਤੁਸੀਂ ਜੰਮੇ ਪਲੇ ਹੋਵੋ, ਜਿੱਥੇ ਤੁਹਾਡੀਆਂ ਰਿਸ਼ਤੇਦਾਰੀਆਂ ਹੋਣ, ਜਿੱਥੇ ਤੁਹਾਡੇ ਯਾਰ ਦੋਸਤ ਹੋਣ, ਜਿੱਥੇ ਤੁਹਾਡੇ ਭੈਣ ਭਰਾ ਸਕੇ ਸੰਬੰਧੀ ਹੋਣ, ਦਿਨ ਬੇ ਦਿਨ ਦਿਨ ਬੇ ਦਿਨ ਅੱਜ ਆਈ ਦਾ ਸੰਸਕਾਰ, ਸਵੇਰੇ ਫਿਰ ਸੰਸਕਾਰ, ਪਰਸੋਂ ਆਈ ਦਾ ਸੰਸਕਾਰ, ਚੌਥੇ ਫਿਰ ਸੰਸਕਾਰ, ਅੱਜ ਭੋਗ ਏ ਜੀ, ਅੱਜ ਫੁੱਲ ਨੇ ਜੀ, ਪਤਾ ਨਹੀਂ ਹੋ ਕੀ ਗਿਆ ਗੁਰੂ ਹਰਸਹਾਏ ਨੂੰ। ਦੁੱਖ ਕਿਸ ਗੱਲ ਦਾ ਹੈ ਵੀ ਗੁਰੂ ਹਰਸਹਾਏ ਦੇ ਲੋਕ ਦਾਨੀ ਮਾਨੀ ਵੀ ਨੇ, ਭਗਤ ਵੀ ਨੇ, ਸਮਾਜ 'ਚ ਦੀ ਸੇਵਾ ਕਰਨ ਵਾਲੇ ਵੀ ਨੇ, ਪਰ ਕਿਤੇ ਨਾ ਕਿਤੇ ਮਹਿਸੂਸ ਐ ਹੋ ਰਿਹਾ ਵੀ ਸ਼ਾਇਦ ਕੋਈ ਗਲਤੀ ਹੋ ਗਈ ਜਾਂ ਕੋਈ ਭੁੱਲ ਹੋ ਗਈ ਹੈ ਸਾਡੇ ਇਲਾਕੇ ਕੋਲ। ਦੇਖੋ ਕਈ ਵਾਰੀ ਆਪਾਂ ਸਟੇਜਾਂ 'ਤੇ ਬੋਲਦੇ ਹਾਂ, ਉਹਦੇ 'ਚ ਕੋਈ ਪੋਲੀਟੀਕਲ ਮਾਈਲੇਜ ਦੀਆਂ ਚੀਜ਼ਾਂ ਹੁੰਦੀਆਂ, ਪਰ ਅੱਜ ਮੈਂ ਆਪਦੇ ਦਿਲੋਂ ਇਸ ਪਵਿੱਤਰ ਸਥਾਨ 'ਤੇ ਖੜ੍ਹਾ ਹੋ ਕੇ ਪੂਰੇ ਸ਼ਹਿਰ ਨੂੰ ਇੱਕ ਬੇਨਤੀ ਜ਼ਰੂਰ ਕਰਦਾ। ਉਹ ਬੇਨਤੀ ਮੈਂ ਇਹ ਕਰਦਾ ਵੀ ਸਾਰੀਆਂ ਧਾਰਮਿਕ ਸੰਸਥਾਵਾਂ ਆਪਾਂ ਟਾਈਮ ਰੱਖ ਲੈਂਦੇ ਹਾਂ ਥਿੰਦ ਸਾਹਿਬ, ਸਵੇਰੇ ਪਰਸੋਂ ਗੁਰੂ ਸਾਹਿਬ ਲਾਈਵ 'ਤੇ ਵੀ ਆਪਾਂ ਬੋਲਾਂਗੇ। ਸਾਰੀਆਂ ਸਾਰੇ ਮੰਦਰਾਂ ਦੀਆਂ ਜਿਹੜੀਆਂ ਨੁਮਾਇੰਦਗੀਆਂ ਕਰਦੇ ਨੇ ਉਹ ਸਾਰੇ ਇਕੱਠੇ ਹੋਈਏ, ਧਾਰਮਿਕ ਸੰਸਥਾਵਾਂ ਵਾਲੇ ਇਕੱਠੇ ਹੋਈਏ ਔਰ ਸਮਾਜ ਸੇਵੀ ਆਪਾਂ ਇੱਕ ਪਲੇਟਫਾਰਮ ਤਿਆਰ ਕਰੀਏ ਔਰ ਗੁਰੂ ਹਰਸਹਾਏ ਦੀ ਭਲਾਈ ਵਾਸਤੇ ਗੁਰੂ ਹਰਸਹਾਏ ਦੀ ਲੋਕਾਂ ਦੀ ਭਲਾਈ ਵਾਸਤੇ ਕੋਈ ਪਾਠ ਕਰਾ ਲਈਏ, ਕੋਈ ਮਹਾਯੱਗ, ਇੱਕ ਮਹਾਮ੍ਰਿਤੁੰਜੇ ਨਾਮ ਦਾ ਯੱਗ ਹੁੰਦਾ ਜੀ ਸ਼ੰਕਰ ਭਗਵਾਨ ਜੀ ਦਾ, ਉਹ ਜਿੰਨੇ ਵੀ ਕਸ਼ਟ ਹੁੰਦੇ ਨੇ ਉਹ ਦੂਰ ਹੋ ਜਾਂਦੇ ਉਹ ਪਾਠ ਕਰਨ ਨਾਲ, ਉਹ ਯੱਗ ਕਰਨ ਨਾਲ। ਆਪਾਂ ਉਹ ਯੱਗ ਵੀ ਕਰ ਸਕਦੇ ਹਾਂ। ਦੇਖੋ, ਪਿਛਲੇ ਇੱਕ ਡੇਢ ਮਹੀਨੇ ਤੋਂ ਤੁਸੀਂ ਥਿੰਦ ਸਾਹਿਬ, ਮੈਂ ਤੁਹਾਡੀਆਂ ਪੋਸਟਾਂ ਵੀ ਦੇਖਦਾ, ਗੁਰੂ ਹਰਸਹਾਏ ਦੇ ਬਾਕੀ ਲੋਕ ਵੀ ਦੇਖਦੇ, ਆਸ-ਪਾਸ ਦੇ ਲੋਕ ਵੀ ਵੇਖਦੇ। ਤੁਸੀਂ ਚੈੱਕ ਕਰੋ, ਜਿੰਨੀਆਂ ਮੌਤਾਂ ਹੋਈਆਂ ਸਾਰੀਆਂ ਪੰਜਾਹ ਸਾਲ ਤੋਂ ਥੱਲੇ ਵਾਲੀਆਂ ਹੋਈਆਂ। ਹੁਣ ਆਪਾਂ ਸੰਸਕਾਰ ਤੇ ਆਏ, ਚਲੇ ਗਏ, ਭੁੱਲ ਗਏ, ਪਰ ਜਿਸ ਪਰਿਵਾਰ ਦੇ ਉੱਪਰ ਇਹ ਜਦੋਂ ਸਮਾਂ ਆਉਂਦਾ, ਇਹ ਜਿਹੜਾ ਦੁੱਖ ਡਿੱਗਦਾ, ਉਹ ਦੁੱਖ ਨੂੰ ਉਹ ਪਰਿਵਾਰ ਦੋ ਤਿੰਨ ਸਾਲ ਮਤਲਬ ਉਸ ਗਮ ਚੋਂ ਬਾਹਰ ਹੀ ਨਹੀਂ ਆ ਸਕਦਾ। ਔਰ ਅੱਜ ਜਿਹੜਾ ਕੰਮ ਹੋਇਆ, ਇੱਕ ਛੋਟਾ ਜਿਹਾ ਬੱਚਾ, ਉਹਦੇ ਮਾਂ-ਬਾਪ ਦੀ ਸਥਿਤੀ ਕੀ ਸੀ, ਉਹਦੇ ਘਰਦਿਆਂ ਦੀ, ਉਹਦੇ ਦਾਦੇ ਦੀ ਸਥਿਤੀ ਕੀ ਸੀ, ਉਹ ਵੇਖ ਕੇ ਅੱਖਾਂ 'ਚ ਪਾਣੀ ਆ ਗਿਆ। ਮੈਂ ਅਪੀਲ ਕਰਦਾ ਸਾਰੇ ਹੀ ਗੁਰੂ ਹਰਸਹਾਏ ਵਾਸੀਆਂ ਨੂੰ, ਸਾਰੇ ਹੀ ਧਰਮ ਪ੍ਰੇਮੀਆਂ ਨੂੰ, ਆਪਾਂ ਇੱਕ ਵਾਰ ਇਹ ਚੀਜ਼ ਛੱਡ ਕੇ ਵੀ ਉਹ ਅੱਗੇ ਚਲਾ ਗਿਆ, ਉਹ ਪਿੱਛੇ ਚਲਾ ਗਿਆ, ਇੱਧਰ ਚਲਾ ਗਿਆ, ਉੱਧਰ ਚਲਾ ਗਿਆ, ਮੈਂ ਉਹਨੂੰ ਕਿਉਂ ਬੁਲਾਵਾਂ, ਮੈਂ ਉਹਨੂੰ ਨਾ ਬੁਲਾਵਾਂ, ਇਹਨਾਂ ਚੀਜ਼ਾਂ ਤੋਂ ਬਾਹਰ ਆਈਏ। ਉਸ ਇਨਸਾਨੀਅਤ ਦੇ ਮੁੱਦੇ ਨੂੰ ਸਮਝਦੇ ਹੋਏ, ਉਸ ਇੱਕ ਗੁਰੂ ਹਰਸਹਾਏ ਨੂੰ ਸਮਝਦੇ ਹੋਏ ਆਪਾਂ ਇੱਕ ਪਾਠ ਐਵੇਂ ਦਾ ਗੁਰੂ ਹਰਸਹਾਏ 'ਚ ਕਰਵਾਈਏ ਜਾਂ ਇੱਕ ਯੱਗ ਐਵੇਂ ਦਾ ਕਰਵਾਈਏ ਜਿਹਦੇ ਨਾਲ ਖੁਸ਼ਹਾਲੀ ਆ ਸਕੇ, ਲੋਕਾਂ ਦੀ ਜਿਹੜੀ ਸਿਹਤ ਬਣ ਸਕੇ, ਲੋਕ ਆਪਦੇ ਵਪਾਰਕ ਤੌਰ ਤੇ ਵੀ ਜਿਹੜੇ ਨੇ ਉਹ ਕਾਮਯਾਬ ਹੋਣ, ਲੋਕ ਸਰੀਰਕ ਤੌਰ ਤੇ ਵੀ ਜਿਹੜੇ ਕਾਮਯਾਬ ਹੋਣ, ਘਰਾਂ 'ਚ ਖੁਸ਼ੀਆਂ ਆਉਣ। ਬਾਕੀ ਆ ਪੰਡਤ ਜੀ ਵੀ ਬੈਠੇ ਸੀ, ਕਹਿੰਦੇ ਵੀ ਮੈਂ ਸ਼ੁਰੂ ਤੋਂ ਚਲੋ ਇਹਨਾਂ ਦਾ ਕੰਮ ਹੀ ਹੈ ਸੰਸਕਾਰ ਕਰਵਾਉਣਾ, ਪਰ ਕਹਿੰਦੇ ਰਾਜਾ ਜੀ ਮੈਨੂੰ ਬਹੁਤ ਦੁੱਖ ਹੋ ਰਿਹਾ ਵੀ ਰੋਜ਼ ਸੰਸਕਾਰ, ਰੋਜ਼ ਸੰਸਕਾਰ, ਵੀ ਕਿਤੇ ਨਾ ਕਿਤੇ ਕੋਈ ਗੁਰੂ ਹਰਸਹਾਏ ਨੂੰ ਨਜ਼ਰ ਲੱਗ ਗਈ। ਬਿੰਦੂ ਭਾਰਦਵਾਜ ਜੀ ਨੇ, ਮੈਂ ਇੱਕ ਰਿਕੁਐਸਟ ਕਰੂੰਗਾ ਕਿਉਂਕਿ ਇਹ ਗਿਆਨੀ ਵਿਦਵਾਨੀ ਨੇ, ਵੀ ਪੰਡਤ ਜੀ ਕੋਈ ਇਸ ਤਰ੍ਹਾਂ ਦੀ ਚੀਜ਼ ਕੋਈ ਹੱਲ ਕੀਤਾ ਜਾਵੇ ਜਿਹਦੇ ਨਾਲ ਗੁਰੂ ਹਰਸਹਾਏ 'ਚ ਸੁੱਖ ਸ਼ਾਂਤੀ ਦਾ ਮਾਹੌਲ ਬਣ ਸਕੇ, ਪ੍ਰੇਮ ਪਿਆਰ ਦਾ ਮਾਹੌਲ ਬਣ ਸਕੇ। ਤੁਸੀਂ ਸਾਨੂੰ ਗਾਈਡ ਕਰੋ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ।
ਜੀ ਬਿਲਕੁਲ ਜੀ। ਸਭ ਤੋਂ ਪਹਿਲਾਂ ਨਮਸਕਾਰ ਜੀ। GURUHARSAHAI LIVE ਦੇ ਮਾਧਿਅਮ ਰਾਜਾ ਜੀ ਨੇ ਬੜੇ ਅੱਛੇ ਵਿਚਾਰ ਰੱਖੇ ਤੁਹਾਡੇ, ਤੁਸੀਂ ਸਾਰੇ ਸ਼ਹਿਰ ਵਾਲੇ ਹੋ, ਮੇਰਾ ਵੀ ਕਰਮ ਤੇ ਧਰਮ ਬਣਦਾ ਤੁਹਾਨੂੰ ਜਗਾਉਣਾ। ਸਭ ਤੋਂ ਪਹਿਲੀ ਗੱਲ ਇਹ ਹੈ, ਦੇਵੀ ਦੇਵਤਿਆਂ ਤੇ ਵੀ ਜਦੋਂ ਮੁਸ਼ਕਲ ਬਣਦੀ ਸੀ ਨਾ, ਉਹ ਵੀ ਯੱਗ ਕਰਦੇ ਸੀ, ਯੱਗ ਕਰਦੇ ਸੀ, ਉਸ ਮੁਸ਼ਕਲ ਚੋਂ ਨਿਕਲਦੇ ਸੀ। ਅੱਜ ਆਪਾਂ ਐਸੀ ਸਥਿਤੀ 'ਚ ਫਸੇ ਪਏ ਹਾਂ ਵੀ ਆਪਾਂ ਸ਼ਮਸ਼ਾਨ ਘਾਟ ਆਉਣੇ ਆ, ਬਾਹਰ ਜਾ ਕੇ ਕੱਪੜੇ ਝਾੜਦੇ ਆ, ਅਗਲੇ ਦੀ ਤਿਆਰੀ ਫਿਰ ਕਰ ਲੈਂਦੇ ਹਾਂ ਵੀ ਇੱਕ ਹੋਰ ਹੋ ਗਈ ਬਾਈ। ਇੱਥੇ ਇੱਕ ਇੱਕ ਨੂੰ ਅੰਤਿਮ ਵਿਦਾਈ ਹੋਈ ਹੈ ਤੇ ਦੂਸਰੀ ਤਿਆਰੀ ਹੋ ਗਈ ਹੈ। ਸੋ ਥਿੰਦ ਸਾਹਿਬ, ਮੈਂ ਬੇਨਤੀ ਕਰਦਾ ਮਹਾਮ੍ਰਿਤੁੰਜੇ ਯੱਗ, ਕਿਉਂਕਿ ਮੈਂ ਹਰਿਦੁਆਰ ਪੜ੍ਹਿਆ, ਸੰਤਾਂ ਦੀ ਸ਼ਰਨ 'ਚ ਰਿਹਾ, ਇੱਕ ਐਸਾ ਮੰਤਰ ਹੈ ਜਿਹੜਾ ਪਾਪਨਾਸ਼ਕ ਵੀ ਹੈ, ਮ੍ਰਿਤ ਸੰਜੀਵਨੀ ਮੰਤਰ ਵੀ ਹੈ।
ਮੇਰਾ ਇਹ ਮੰਨਣਾ ਜਿਹੜਾ ਸਨਾਤਨੀ ਹੈ ਉਹਨੂੰ ਇਸ ਗੱਲ ਦੀ ਸਮਝ ਹੋਏਗੀ, ਔਰ ਜਿਹੜਾ ਸਨਾਤਨੀ ਨਹੀਂ ਵੀ ਹੈਗਾ ਉਹਨੂੰ ਵੀ ਇਹ ਸਮਝ ਲੈਣਾ ਚਾਹੀਦਾ। ਇਹ ਨਹੀਂ ਪਤਾ ਆਉਣ ਵਾਲਾ ਕਸ਼ਟ ਮੇਰੇ ਘਰੇ ਬੈਠਾ ਹੋਵੇ।
ਹੂੰ
ਮੈਂ ਮੰਨਦਾ ਗੁਰੂ ਸਾਹਿਬ ਦੇ ਲੋਕ ਨੇ ਪੰਦਰਾਂ ਵੀਹ ਹਜ਼ਾਰ ਲੋਕਾਂ ਦੇ ਵਿੱਚ ਰੋਜ਼ ਦੋ ਚਾਰ ਦੋ ਚਾਰ ਲੋਕਾਂ ਦਾ ਤੁਰ ਜਾਣਾ ਬਹੁਤ ਮੰਦਭਾਗੀ ਹੈ। ਸਾਰਿਆਂ ਦੇ ਪਰਿਵਾਰ, ਸਾਰਿਆਂ ਦੇ ਜੀਵਨ ਸਦਾ ਸੁਖਦ ਰਹੇ। ਤਿੰਨ ਪ੍ਰਕਾਰ ਦੇ ਦੁੱਖ ਹੁੰਦੇ ਆ। ਭੁਚਾਲ ਆ ਜਾਂਦਾ, ਦੁਨੀਆ ਤਬਾਹ ਹੋ ਜਾਂਦੀ, ਬੰਦਾ ਬਿਮਾਰ ਹੋ ਜਾਂਦਾ, ਸਰੀਰ ਖਤਮ ਹੋ ਜਾਂਦਾ। ਤੀਸਰਾ, ਬੰਦਾ ਐਸਾ ਕਰਮ ਕਰ ਪੈਂਦਾ ਜਿਹਦੇ ਕਰਕੇ ਉਹਦਾ ਜੀਵਨ ਸਦਾ ਲਈ ਨਸ਼ਟ ਹੋ ਜਾਂਦਾ। ਪਰ ਆਹ ਜਿਹੜਾ ਦੁੱਖ ਹੈ ਜਿਹੜੇ ਮੰਡੀ 'ਚ ਆਪਾਂ ਦੇਖ ਰਹੇ ਹਾਂ, ਸਾਰੇ ਗੁਰੂ ਸਾਹਿਬ ਨੂੰ ਪਤਾ ਹੀ ਹੈ ਕਿੰਨੇ ਪਿੱਛੇ ਮੌਤਾਂ 'ਤੇ ਆਪਾਂ ਗਏ, ਕਿੰਨੇ ਭੋਗਾਂ 'ਤੇ ਗਏ। ਮੈਂ ਅਪੀਲ ਕਰਦਾ ਵੀ ਤੁਸੀਂ ਸਾਰੇ ਇਕੱਠੇ ਹੋ ਕੇ ਇੱਕ ਯੱਗ ਕਰਵਾਓ, ਚਾਹੇ ਸ਼ਤਚੰਡੀ ਯੱਗ ਕਰਵਾਓ, ਚਾਹੇ ਮਹਾ ਮਰਤੰਜੇ ਯੱਗ ਕਰਵਾਓ, ਚਾਹੇ ਮਹਾ ਸ਼ਿਵ ਪੁਰਾਣ ਕਰਾਓ। ਮੈਂ ਇਹ ਨਹੀਂ, ਮੇਰਾ ਕੋਈ ਸਵਾਰਥ ਨਹੀਂ ਹੈਗਾ। ਅਸਲ 'ਚ ਮੰਡੀ ਦੇ ਲੋਕ ਇਹ ਵੀ ਸਮਝ ਲੈਂਦੇ ਹੈ ਵੀ ਯਾਰ ਜਿਹੜਾ ਕਹਿ ਰਿਹਾ ਪਹਿਲਾਂ ਉਹਦਾ ਚੈੱਕ ਕਰੋ, ਇਹਦਾ ਕੀ ਸਵਾਰਥ ਹੈ ਸਾਡੀ ਦਿਮਾਗ। ਕਿਉਂਕਿ ਭਾਈ ਮੈਂ ਇਹ ਨਹੀਂ ਮੰਨਦਾ ਵੀ ਇਹਦੇ 'ਚ ਤੁਹਾਡੀ ਸੋਚ ਪ੍ਰਬਲਤਾ ਹੈ, ਤੁਸੀਂ ਆਪਣੀ ਸੋਚ ਨੂੰ ਬਰਕਰਾਰ ਰੱਖੋ। ਮੈਂ ਆਪਣੇ ਸਵਾਰਥ ਲਈ ਨਹੀਂ ਕਹਿ ਰਿਹਾ, ਹੋ ਸਕਦਾ ਆਉਣ ਵਾਲਾ ਕਸ਼ਟ ਮੇਰੇ ਘਰੇ ਹੀ ਬੈਠਾ ਹੋਵੇ।
ਹੂੰ
ਭਾਈ ਮੈਂ ਸਰਬੱਤ ਦੇ ਭਲੇ ਵਾਸਤੇ ਬੇਨਤੀ ਕਰਦਾ ਵੀ ਜ਼ਰੂਰੀ ਨਹੀਂ ਪੈਸਾ ਸਾਡੇ ਨਾਲ ਜਾਣਾ। ਆਹ ਜਿਹੜੇ ਘਾਟੇ ਪੈਂਦੇ ਐ, ਇਹ ਘਾਟੇ ਪੈਸੇ ਨਾਲ ਪੂਰੇ ਨਹੀਂ ਹੁੰਦੇ। ਜਿਹਦਾ ਜੀਅ ਤੁਰ ਗਿਆ, ਇੱਕ ਘੰਟਾ ਬੱਚਾ ਘਰੋਂ ਨਾ ਲੱਭੇ ਨਾ, ਹਨੇਰਾ ਹੋ ਜਾਂਦਾ। ਜਿਹਦਾ ਦੁਨੀਆ ਤੋਂ ਚਲਾ ਜਾਵੇ ਉਹਦੇ ਲਈ ਤਾਂ ਹਾਲੇ ਦੋ ਚਾਰ ਸਾਲ ਉੱਠਣਾ ਬਹੁਤ ਮੁਸ਼ਕਲ ਹੈ। ਜ਼ਿੰਦਗੀ ਤਾਂ ਉਹ ਜੀਣਗੇ ਵਿਚਾਰੇ, ਇਹੋ ਜਿਹੀ ਗੱਲ ਨਹੀਂ ਹੈ, ਪਰ ਉਹ ਜ਼ਿੰਦਗੀ ਨਹੀਂ ਜੀ ਸਕਦੇ ਜਿਹੜੀ ਆਪਣੀ ਇੱਛਾ ਨਾਲ ਜੀ ਜਾਂਦੀ। ਸੋ ਥਿੰਦ ਸਾਹਿਬ, ਮੈਂ ਅਪੀਲ ਕਰਦਾ, ਰਾਜਾ ਜੀ ਨੇ ਇਹਦੇ ਵਿੱਚ ਸਭ ਤੋਂ ਉੱਤਮ ਗੱਲ ਇਹ ਕਹੀ ਹੈ, ਰਾਜਨੀਤਿਕ, ਸਮਾਜਿਕ, ਧਾਰਮਿਕ, ਵਪਾਰਿਕ ਕੋਈ ਵੀ ਹੋਵੇ, ਇਹਦੇ 'ਚ ਕੋਈ ਮਸਲਾ ਨਹੀਂ ਹੈ, ਸਾਂਝਾ ਮਸਲਾ ਹੈ, ਮੰਡੀ ਦਾ ਮਸਲਾ ਹੈ। ਸੋ ਭਾਈ ਸਾਰੇ ਇਕੱਠੇ ਹੋ ਜਾਓ, ਆਪਣੀ ਜੇਬ 'ਚੋਂ ਪੰਜ ਸੌ ਹਜ਼ਾਰ ਕੱਢੋ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ। ਉਹ ਇਸ ਪੈਸੇ ਨੂੰ ਇੱਕ ਚੰਗੇ ਨੇਕ ਬੰਦੇ ਦੇ ਫੰਡ 'ਚ ਰੱਖੋ। ਦੋ ਚਾਰ ਬੰਦੇ, ਦਸ ਬੰਦਿਆਂ ਡਿਊਟੀ ਲਾਓ। ਅੱਗੇ ਸੰਤ ਆਉਂਦੇ ਸੀ ਥਿੰਦ ਸਾਹਿਬ ਮੰਡੀ 'ਚ, ਬਾਬਾ ਦੂਧਾਧਾਰੀ ਵਰਗੇ ਮਹਾਸੰਤ, ਆਵਲਾ ਪਰਿਵਾਰ ਨੇ ਉਹਨਾਂ ਦੀ ਸੇਵਾ ਕੀਤੀ, ਮੰਡੀ ਨੇ ਸਾਰੀ ਨੇ ਸੁੱਖ ਲਿਆ। ਸੰਤ ਆਉਂਦੇ ਸੀ ਹਰਿਦੁਆਰ ਤੋਂ, ਮੰਡੀ ਦੇ ਲੋਕ ਸੇਵਾ ਕਰਦੇ ਸੀ। ਅੱਜ ਕੱਲ੍ਹ ਸੰਤ ਆਏ ਨੇ, ਮੰਡੀ ਵਾਲੇ ਕੋਲ ਟਾਈਮ ਹੀ ਹੈ ਨਹੀਂ। ਇਸ ਲਈ ਭਾਈ ਜਾਗੋ, ਹੁਣ ਜਾਗਣ ਦੀ ਲੋੜ ਹੈ। ਆਪਦਾ ਧਰਮ ਤੇ ਆਪਦਾ ਕਰਮ ਨਾ ਛੱਡੋ, ਛੱਡੋਗੇ ਤਾਂ ਵਿਪਦਾ ਦੀ ਘੜੀ ਹੈ। ਮੈਂ ਵੀ ਮੰਡੀ 'ਚ ਰਹਿੰਦਾ, ਮੇਰਾ ਵੀ ਫਰਜ਼ ਹੈ, ਮੇਰਾ ਵੀ ਧਰਮ ਹੈ ਤੁਹਾਨੂੰ ਜਗਾਉਣਾ। ਸੋ ਬਈ ਮੈਂ ਅਪੀਲ ਕਰਦਾ, ਅੱਜ ਇਸ ਦੁੱਖ ਦੀ ਘੜੀ ਵੇਖੋ, ਅੱਜ ਮਹੀਨੇ ਦੀ ਪਹਿਲੀ ਤਰੀਕ ਹੈ ਇੱਕ ਦਸੰਬਰ, ਤੇ ਮਹੀਨੇ ਦੀ ਸ਼ੁਰੂਆਤ ਐਡੀ ਮਾੜੀ ਹੋਈ, ਮੈਂ ਦੱਸ ਦੱਸ ਨਹੀਂ ਸਕਦਾ।
ਦੋ ਮੌਤਾਂ ਹੋ ਗਈਆਂ ਇੱਕੋ ਦਿਨ, ਦੋ
ਇੱਕੋ ਦਿਨ ਦੋ ਮੌਤਾਂ, ਦੋ ਮੌਤਾਂ ਹੋ ਗਈਆਂ।
ਅੱਜ ਦੋ ਹੋਈਆਂ।
ਪਹਿਲੀ ਮੌਤ ਮੋਂਗਾ ਪਰਿਵਾਰ 'ਚ ਹੋ ਗਈ, ਦੂਜਾ ਦੂਜੀ ਮੌਤ ਸਾਡੇ ਸਿਕਰੀ ਸਿਕਰੀ ਪਰਿਵਾਰ 'ਚ ਹੋ ਗਈ।
ਸਿਕਰੀ।
ਇੱਕ ਤਰੀਕ ਨੂੰ ਕਿੱਡੀ ਮਾੜੀ ਸ਼ੁਰੂਆਤ ਮਹੀਨੇ ਦੀ ਹੋਈ ਹੈ। ਸੋ ਮੈਂ ਕਹਿੰਦਾ ਨਵਾਂ ਸਾਲ ਦੋ ਹਜ਼ਾਰ ਪੱਚੀ ਸਭ ਲਈ ਸੁੱਖ ਸ਼ਾਂਤੀ ਲੈ ਕੇ ਆਵੇ, ਸਾਰਿਆਂ ਦੇ ਪਰਿਵਾਰ ਤੰਦਰੁਸਤ ਰਹਿਣ, ਸਾਰਿਆਂ ਦੇ ਜੀਅ ਆਪਸ 'ਚ ਬਹਿਣ। ਭਈ ਇਹੋ ਜਿਹਾ ਦੁੱਖ ਕਿਸੇ ਦਾ ਨਾ ਆਵੇ ਜਿਹੜਾ ਕਿਸੇ ਤੋਂ ਬਰਦਾਸ਼ਤ ਨਾ ਹੋਵੇ। ਸੋ ਬੇਨਤੀ ਕਰਦਾ, ਮੈਨੂੰ ਜਿੰਨਾ ਕੁ ਗਿਆਨ ਹੈ ਉਹਦੇ ਮਾਧਿਅਮ ਤੋਂ ਬਈ ਇਹ ਕਰਨਾ ਤੁਹਾਡੇ ਲਈ ਉਚਿਤ ਹੈ।
ਇੱਕ ਚੀਜ਼ ਹੋਰ ਥਿੰਦ ਸਾਹਿਬ, ਮੈਂ ਰਿਕੁਐਸਟ ਕਰਨਾ ਚਾਹਾਂਗਾ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਦੇਖੋ ਸਭ ਤੋਂ ਉੱਤਮ ਚੀਜ਼ ਜੇ ਕੋਈ ਮੇਰੇ ਹਿਸਾਬ ਨਾਲ ਤ੍ਰੇਤਾ ਦੁਆਪਰ ਤੋਂ ਬਾਅਦ ਕਲਯੁਗ ਦੇ ਵਿੱਚ ਜੇ ਕੋਈ ਪ੍ਰਮਾਣਿਤ ਚੀਜ਼ ਹੈਗੀ ਹੈ, ਉਹ ਹੈਗੀ ਗਊ।
ਹੂੰ
ਤੁਸੀਂ ਦੇਖਣਾ ਕ੍ਰਿਸ਼ਨ ਭਗਵਾਨ ਦੀ ਕੋਈ ਵੀ ਮੂਰਤੀ ਵੇਖ ਲੈਣਾ, ਕ੍ਰਿਸ਼ਨ ਭਗਵਾਨ ਦੇ ਨਾਲ ਸਭ ਤੋਂ ਅੰਗ ਸੰਗ ਦੋ ਚੀਜ਼ਾਂ ਸੀ, ਇੱਕ ਬੰਸਰੀ ਤੇ ਦੂਜੀ ਗਊ।
ਦੇਖੋ
ਗਊ।
ਬੰਸਰੀ ਇੱਕ ਮਤਲਬ ਜੀਵਨ ਰਹਿਤ ਚੀਜ਼ ਹੈ, ਉਹ ਆਪਾਂ ਉਹਨੂੰ ਕੋਈ ਵੀ ਔਰਨਾਮੈਂਟ ਮੰਨ ਸਕਦੇ ਹਾਂ, ਪਰ ਸਾਕਸ਼ਾਤ ਜਿਹਦੇ ਵਿੱਚ ਪ੍ਰਾਣ ਹੈਗੇ ਨੇ ਉਹ ਗਊ ਮਾਤਾ ਦੁਆਪਰ, ਤ੍ਰੇਤਾ ਔਰ ਅੱਜ ਕਲਯੁਗ ਦੇ ਵਿੱਚ ਵੀ ਜਿਹੜੇ ਹੈ ਮੌਜੂਦ ਹੈਗੀ ਹੈ। ਪਰ ਸਾਡੇ ਗੁਰੂ ਹਰਸਹਾਏ ਸੇਵਾ ਬਹੁਤ ਕਰਦੇ ਹੈ, ਪਰ ਕਿਤੇ ਨਾ ਕਿਤੇ ਕੋਈ ਇਸ ਤਰ੍ਹਾਂ ਦੀ ਕਮੀ ਹੈ, ਮੈਨੇਜਮੈਂਟ ਦੀ ਥੋੜ੍ਹੀ ਜਿਹੀ ਕਮੀ ਕੀ ਚੱਲ ਰਹੀ।
ਮੈਨੇਜਮੈਂਟ
ਤੁਸੀਂ ਦੇਖੋ ਥਿੰਦ ਸਾਹਿਬ, ਅਗਰਸੈਨ ਚੌਂਕ ਤੋਂ ਪੁਲ ਉਤਰਦਿਆਂ ਨਾਲ ਹੀ ਡੇਲੀ ਇੱਕ ਦੀ ਗਾਂ ਉੱਥੇ ਸੱਟੀ ਵੀ ਹੁੰਦੀ ਸੱਟ ਮਾਰ ਕੇ, ਕੋਈ ਟੈਂਪੂ ਵੱਜ ਗਿਆ, ਕੋਈ ਟਰੱਕ ਵੱਜ ਗਿਆ। ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਡਿੱਗ ਪੈਂਦੀ ਤੇ ਲੋਕਾਂ ਨੂੰ, ਦੁਨੀਆ ਨੂੰ ਇੰਨੀ ਜ਼ਿਆਦਾ ਕਾਹਲੀ ਹੈ, ਇੰਨੀ ਜ਼ਿਆਦਾ ਸਪੀਡ ਹੈ ਵੀ ਉਹ ਡਿੱਗੀ ਦੀ ਲੱਤਾਂ ਦੇ ਉੱਤੋਂ ਹੀ ਕਈ ਚੀਜ਼ਾਂ ਟੱਪੀ ਜਾਂਦੀਆਂ। ਜਿੰਨੇ ਨੂੰ ਐਂਬੂਲੈਂਸ ਪਹੁੰਚਦੀ ਹੈ ਗਊਸ਼ਾਲਾ ਤੋਂ ਜਾਂ ਜਿੰਨੇ ਗਊਸ਼ਾਲਾ ਰਿਕਵਰੀ ਟੀਮ ਪਹੁੰਚਦੀ, ਉਹਨਾਂ ਨੂੰ ਗਊ ਵੈਸੇ ਮਰ ਜਾਂਦੀ। ਮੈਂ ਇੱਕ ਗੁਜ਼ਾਰਿਸ਼ ਇਹ ਵੀ ਕਰਾਂਗਾ ਕਿ ਗਊਸ਼ਾਲਾ ਇੱਕ ਬਹੁਤ ਵੱਡਾ ਮੁੱਦਾ ਹੈਗਾ ਸ਼ਹਿਰ ਵਾਸਤੇ, ਕਿਉਂਕਿ ਮੈਂ ਥਿੰਦ ਸਾਹਿਬ ਅੱਜ ਤੋਂ ਦੋ ਕੁ ਸਾਲ ਪਹਿਲਾਂ ਸਾਰੇ ਮੁੰਡੇ ਇਕੱਠੇ ਹੋਏ ਸੀ, ਸੌ ਸਵਾ ਸੌ ਮੁੰਡਾ, ਬਹੁਤ ਸੇਵਾ ਕੀਤੀ, ਪਰ ਹੌਲੀ ਹੌਲੀ ਚਲੋ ਸਾਰੇ ਫਿਰ ਪਿੱਛੇ ਹੋ ਗਏ, ਹਟ ਗਏ, ਕਈ ਕਾਰਨ ਹੋ ਗਏ। ਦੇਖੋ ਸਭ ਤੋਂ ਵੱਡੀ ਚੀਜ਼ ਹੈ, ਜਿਸ ਸ਼ਹਿਰ ਦੀ ਗਊਸ਼ਾਲਾ ਖੁਸ਼ਹਾਲ ਨਹੀਂ ਹੈਗੀ ਜਾਂ ਜਿਸ ਸ਼ਹਿਰ ਦੇ ਗਊਆਂ ਭੁੱਖੀਆਂ ਮਰਦੀਆਂ, ਉਹ ਸ਼ਹਿਰ ਕਦੇ ਵੀ ਸੁਖੀ ਨਹੀਂ ਹੋ ਸਕਦਾ। ਸੋ ਇਹ ਵੀ ਇੱਕ ਬਹੁਤ ਵੱਡਾ ਜਿਹੜਾ ਮੁੱਦਾ ਹੈਗਾ, ਮੈਂ ਰਿਕੁਐਸਟ ਕਰੂੰਗਾ ਇਹਨੂੰ ਕੋਈ ਵੀ ਬੰਦਾ ਗੱਲ ਇਹ ਨਾ ਸਮਝੇ ਵੀ ਮੈਂ ਕੋਈ ਕਿਸੇ ਨੂੰ ਗੱਲ ਪਿੰਚ ਕਰ ਰਿਹਾ ਜਾਂ ਕਿਸੇ ਨੂੰ ਕੋਈ ਲਾ ਕੇ ਗੱਲ ਕਰ ਰਿਹਾ। ਗਊ ਮਾਤਾ, ਭਗਵਾਨ, ਮੰਦਰ ਔਰ ਤੀਰਥ ਸਥਾਨ ਜਿੰਨੇ ਵੀ ਹੁੰਦੇ ਨੇ ਉਹ ਸਾਰਿਆਂ ਦੇ ਸਾਂਝੇ ਹੁੰਦੇ ਨੇ। ਹਰ ਇੱਕ ਚੀਜ਼ ਜਿਹੜੀ ਉਹ ਸਮਾਜ ਦੀ ਹੁੰਦੀ ਹੈ ਤੇ ਸਮਾਜ ਦੀ ਸੇਵਾ ਵਾਸਤੇ ਆਪਾਂ ਸਾਰਿਆਂ ਨੂੰ ਇੱਕ ਵਾਰ ਅੱਗੇ ਆਉਣਾ ਪਏਗਾ। ਜੇ ਆਪਾਂ ਨਹੀਂ ਆਵਾਂਗੇ, ਅੱਜ ਉਹ ਗਿਆ, ਕੱਲ੍ਹ ਉਹ ਗਿਆ, ਵਾਰੀ ਆਪਦੀ ਆਪਦੀ ਸਾਰੇ ਹੀ ਜਾਈ ਜਾਂਦੇ ਨੇ।
ਸਾਰਿਆਂ ਨਾਲ।
ਸੋ ਆਪਾਂ ਸ਼ਹਿਰ ਦੇ ਭਲੇ ਵਾਸਤੇ ਸਾਰੇ ਇਕੱਠੇ ਹੋਈਏ, ਇੱਕ ਇਤਿਹਾਸਿਕ ਕੋਈ ਯੱਗ ਹੋ ਜੇ, ਗਊਸ਼ਾਲਾ ਇਤਿਹਾਸਕ ਬਣ ਜੇ, ਤੇ ਮੈਂ ਗਰੰਟੀ ਦਿੰਦਾ ਵੀ ਤੁਸੀਂ ਅੱਜ ਮੇਰੀ ਇੰਟਰਵਿਊ ਸੁਣਦੇ ਪਏ ਹੋ, ਅੱਜ ਆਪਾਂ ਇਹ ਗੱਲਾਂ ਬਾਤਾਂ ਕਰਦੇ ਪਏ ਹਾਂ, ਇੱਕ ਸਾਲ ਆਪਾਂ ਇਸ ਚੀਜ਼ ਤੇ ਕਰਕੇ ਵੇਖ ਲਈਏ ਔਰ ਅਗਲੇ ਸਾਲ ਸ਼ਹਿਰ ਆਪੇ ਵੇਖੇਗਾ ਮੌਤਾਂ ਬਹੁਤ ਘੱਟ ਗਈਆਂ, ਵਪਾਰ ਵੱਧ ਗਿਆ, ਹਰ ਹਰ ਬੰਦਾ ਖੁਸ਼ਹਾਲ ਹੈ, ਹਰ ਬੱਚਾ ਪੜ੍ਹ ਲਿਖ ਕੇ ਕੋਈ ਨੌਕਰੀ ਲੱਗਦਾ ਪਿਆ, ਕੋਈ ਅਫਸਰ ਬਣਦਾ ਪਿਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਚੀਜ਼ਾਂ ਛੋਟੀਆਂ ਛੋਟੀਆਂ ਨੇ। ਮੈਂ ਹਮੇਸ਼ਾ ਕਹਿੰਦਾ ਸੀ ਵੀ ਜੇ ਦਸ ਰੁਪਈਏ ਗੁਰੂ ਸਾਹਿਬ ਦੇ ਲੋਕ, ਗੁਰੂ ਸਾਹਿਬ ਦੀ ਆਬਾਦੀ ਚੌਂਤੀ ਹਜ਼ਾਰ ਹੈ, ਚੌਂਤੀ ਤੋਂ ਪੈਂਤੀ ਹਜ਼ਾਰ ਹੈ, ਦਸ ਰੁਪਏ ਦਾ ਕੱਪ ਚਾਹ ਦਾ, ਇੱਕ ਬੰਦਾ ਜੇ ਦਸ ਰੁਪਏ ਰੋਜ਼ ਗਊਸ਼ਾਲਾ ਵਾਸਤੇ ਕੱਢ ਦੇਵੇ, ਗਊ ਮਾਤਾ ਵਾਸਤੇ ਕੱਢ ਦੇਵੇ, ਤੇ ਜਿੰਨੀਆਂ ਗਊਆਂ ਨੇ, ਭਾਵੇਂ ਗਊਸ਼ਾਲਾ ਦੇ ਅੰਦਰ ਨੇ ਭਾਵੇਂ ਉਹ ਬਾਹਰ ਨੇ, ਉਹ ਕਦੇ ਵੀ ਭੁੱਖੀਆਂ ਨਹੀਂ ਮਰ ਸਕਦੀਆਂ, ਕਿਉਂਕਿ ਐਵਰੇਜ ਪੱਠਾ ਵੀਹ ਪੱਚੀ ਹਜ਼ਾਰ ਦਾ ਹੀ ਆਣਾ ਹੁੰਦਾ, ਤੇ ਜੇ ਆਪਾਂ ਦਸ ਰੁਪਏ ਕੱਢ ਦਈਏ ਤਾਂ ਪੈਸੇ ਕਿੰਨੇ ਬਣ ਗਏ, ਤੁਸੀਂ ਆਪ ਹਿਸਾਬ ਲਾਓ। ਸੋ ਮੇਰੀ ਇਹ ਰਿਕੁਐਸਟ ਹੈ ਤੁਹਾਨੂੰ ਸਾਰਿਆਂ ਨੂੰ ਵੀ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਵੱਲ ਧਿਆਨ ਦਈਏ। ਬੱਚੇ ਸਾਰਿਆਂ ਦੇ ਸਾਂਝੇ ਨੇ, ਮਾਂ-ਬਾਪ ਸਾਰਿਆਂ ਦੇ ਸਾਂਝੇ ਨੇ, ਭੈਣ ਭਰਾ ਸਾਰਿਆਂ ਦੇ ਸਾਂਝੇ ਨੇ, ਜੇ ਸਮਝੋ ਤਾਂ। ਇਹਨਾਂ ਦਰਦ ਨੂੰ ਸਮਝਦੇ ਹੋਏ ਮੇਰੀ ਰਿਕੁਐਸਟ ਹੈ ਵੀ ਆਪਾਂ ਕੋਈ ਨਾ ਕੋਈ ਯੱਗ ਇਸ ਤਰ੍ਹਾਂ ਦਾ ਜ਼ਰੂਰ ਕਰੀਏ। ਥਿੰਦ ਸਾਹਿਬ।
ਬਿਲਕੁਲ ਜੀ, ਸਰਬੱਤ ਦੇ ਭਲੇ ਲਈ ਕੁਝ ਨਾ ਕੁਝ ਜ਼ਰੂਰ ਕਰਨਾ ਪਊਗਾ। ਜਿਹੜੇ ਹਾਲਾਤ ਪਿਛਲੇ ਦਿਨਾਂ ਦੇ ਵਿੱਚ ਗੁਰੂ ਸਾਹਿਬ ਦੇ ਬਣੇ, ਅੱਜ ਦੀ ਜਿਹੜੀ ਘਟਨਾ ਹੋਈ ਹੈ ਛੋਟੇ ਬੱਚੇ ਦੇ ਜਾਣ ਤੋਂ ਬਾਅਦ ਮਨ ਜਿਹੜਾ ਹੈ ਉਹ ਸਾਡਾ ਵੀ ਭਾਵੁਕ ਹੋਇਆ। ਜਦ ਇੱਥੇ ਪਹੁੰਚੇ, ਪੂਰੇ ਸ਼ਹਿਰ ਦੇ ਲੋਕ ਇੱਥੇ ਪਹੁੰਚੇ, ਪਹੁੰਚਣ ਤੋਂ ਬਾਅਦ ਜਿਸ ਤਰ੍ਹਾਂ ਦਾ ਪਰਿਵਾਰ ਦੇ ਹਾਲਾਤ ਜਿਹੜੇ ਸੀ ਨਾ ਦੇਖਣ ਯੋਗ ਹੈਗੇ ਸੀ। ਜਦੋਂ ਛੋਟਾ ਬੱਚਾ, ਜਿਸ ਬੱਚੇ ਨੂੰ ਪਾਲਿਆ ਹੋਵੇ ਮਾਂ-ਬਾਪ ਨੇ, ਜਿਸ ਬੱਚੇ ਨਾਲ ਲਾਡ ਲਡਾਏ ਹੋਣ, ਉਹ ਬੱਚਾ ਹੱਥਾਂ ਦੇ ਵਿੱਚੋਂ ਚਲਾ ਜਾਵੇ, ਉਹ ਬੱਚਾ ਸਦਾ ਲਈ ਚਲਾ ਜਾਵੇ, ਤਾਂ ਦੁੱਖ ਕੀ ਹੁੰਦਾ ਹੈ। ਸ਼ਹਿਰ ਦੇ ਲੋਕ ਸਨ ਇੱਥੇ ਆਏ, ਪਤਵੰਤੇ ਇੱਥੇ ਪਹੁੰਚੇ, ਹੁਣ ਸ਼ਮਸ਼ਾਨ ਘਾਟ ਦੇ ਵਿੱਚ ਉਸੇ ਜਗ੍ਹਾ ਤੇ ਖੜੇ ਹੈਗੇ ਆ ਵੀ ਆਖਰਕਾਰ ਕਿਹਦੀ ਨਜ਼ਰ ਲੱਗੀ ਹੈ ਗੁਰੂ ਸਾਹਿਬ ਨੂੰ, ਉਸ ਨਜ਼ਰ ਨੂੰ ਬਚਾ ਲਿਆ ਜਾਏ ਕਿ ਇੱਕ ਮੁੱਠ ਹੋ ਕੇ ਸਰਬੱਤ ਦੇ ਭਲੇ ਲਈ ਕੁਝ ਨਾ ਕੁਝ ਅਜਿਹਾ ਜ਼ਰੂਰ ਕੀਤਾ ਜਾਵੇ ਜਿਸ ਦੇ ਨਾਲ ਆਉਣ ਵਾਲਾ ਕਸ਼ਟ ਕਸ਼ਟ ਜਿਹੜਾ ਹੈਗਾ ਉਹਨੂੰ ਟਾਲਿਆ ਜਾ ਸਕਦਾ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।